ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਹੋ ਰਹੀ ਤਸ਼ੱਦਦ ਅਤੇ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਦਾ ਦਿਹਾੜਾ ਕਾਲਾ ਦਿਵਸ ਦੇ ਤੌਰ ਤੇ ਮਨਾਇਆ ਗਿਆ, ਜਿਸ ਵਿੱਚ ਐਸਕੇਐਮ ਦੇ ਆਗੂਆਂ ਅਤੇ ਸਮਰਥਕਾਂ ਨੇ ਭਾਜਪਾ ਦਫ਼ਤਰ ਦੇ ਬਾਹਰ ਕੇਂਦਰ ਸਰਕਾਰ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਾਥੀਓ, ਅੱਜ ਜਿਹੜੀ ਸਾਡੀ ਕਾਲ ਵਾ, ਇਹ ਜਿਹੜਾ ਜ਼ੁਲਮ ਕੀਤਾ ਜਾ ਰਿਹਾ ਬਾਰਡਰ ਦੇ ਉੱਤੇ, ਉਹਦੇ ਸੰਬੰਧ ਵਿੱਚ ਵਾ, ਕਿਉਂਕਿ ਇੱਕ ਸਾਡਾ ਬੱਚਾ ਬਠਿੰਡੇ ਜ਼ਿਲ੍ਹੇ ਦਾ ਬੱਲੋ ਪਿੰਡ ਦਾ, ਉਹਦੇ ਬਹੁਤ ਨੇੜੀ ਰੇਂਜ ਤੋਂ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਤੇ ਦੋ ਪਹਿਲਾਂ ਕਿਸਾਨ ਉੱਥੇ ਮਾਰੇ ਜਾ ਚੁੱਕੇ ਆ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਤੇ ਅੱਜ ਦੇ ਦਿਨ ਨੂੰ ਕਾਲੇ ਦਿਨ ਦੇ ਵਿੱਚ ਮਨਾਇਆ ਜਾਊਗਾ। ਸਾਰੇ ਕਿਸਾਨ ਵੀਰ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲਾਉਣਗੇ ਤੇ ਕਾਲੀਆਂ ਪੱਟੀਆਂ ਬੰਨਣਗੇ। ਇਹਦੇ ਨਾਲ ਹੀ ਬਾਕੀ ਜਿਹੜਾ ਆਉਣ ਵਾਲਾ ਪ੍ਰੋਗਰਾਮ ਆ, ਛੱਬੀ ਤਰੀਕ ਨੂੰ ਟਰੈਕਟਰ ਮਾਰਚ ਕੀਤਾ ਜਾਊਗਾ, ਜਿਹੜੀਆਂ ਸੜਕਾਂ ਦਿੱਲੀ ਵੱਲ ਨੂੰ ਜਾਂਦੀਆਂ ਉੱਥੇ ਉਹਦੀ ਜਗ੍ਹਾ ਅਸੀਂ ਬਾਅਦ ਦੇ ਵਿੱਚ ਮੀਟਿੰਗ ਕਰਕੇ ਡਿਸਾਈਡ ਕਰ ਲਵਾਂਗੇ ਕਿ ਹੁਸ਼ਿਆਰਪੁਰ ਦੇ ਵਿੱਚ ਕਿਹੜੀਆਂ-ਕਿਹੜੀਆਂ ਸੜਕ ਸਰਕਾਰ ਤੇ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਉਹ ਕਰ ਰਹੀਆਂ, ਪਰ ਮਾਫ ਅਸੀਂ ਇਹਨੂੰ ਪੰਜਾਬ ਸਰਕਾਰ ਨੂੰ ਵੀ ਨਹੀਂ ਕਰਦੇ, ਕਿਉਂਕਿ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਉਹਨਾਂ ਨੇ ਇਹ ਬੱਚੇ ਨੂੰ ਮਾਰਿਆ ਤੇ ਜਿਹੜੇ ਟਰੈਕਟਰ ਵਾ, ਬਹੁਤ ਸਾਰੀ ਮਸ਼ੀਨਰੀ ਖਨੌਰੀ ਬਾਰਡਰ ਦੇ ਉੱਤੇ।
ਇਹ ਕੀ ਹੋਇਆ? ਮੋਦੀ ਮੋਇਆ, ਮੋਦੀ ਮੋਇਆ ਜਾਣ ਕੇ, ਖੱਟੜ ਮੋਇਆ ਜਾਣ ਕੇ, ਖੱਟੜ ਮੋਇਆ ਜਾਣ ਕੇ। ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੇ ਕਾਤਲ ਮੋਦੀ ਮੁਰਦਾਬਾਦ, ਕਿਸਾਨਾਂ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ।
ਇਹਦਾ ਮੁੱਖ ਕਾਰਨ ਇਹ ਆ ਵੀ ਇੱਕ ਤਾਂ ਜਿਹੜੀ ਸ਼ੁਭਮਦੀਪ ਦੀ ਮੌਤ ਆ, ਉਹਦੇ ਵੱਲੋਂ ਐਸਕੇਐਮ ਦਾ ਸੁਨੇਹਾ ਸੀ ਅੱਜ ਦਾ ਵੀ ਕਾਲੇ ਦਿਵਸ ਵੱਲੋਂ ਅੱਜ ਪੂਰੇ ਪੰਜਾਬ 'ਚ ਰੋਸ ਮਾਰਚ ਕਰਨਾ, ਅਮਿਤ ਸ਼ਾਹ, ਖੱਟੜ ਤੇ ਜਿਹੜਾ ਉੱਥੋਂ ਦਾ ਗ੍ਰਹਿ ਮੰਤਰੀ ਆ ਹਰਿਆਣੇ ਦਾ, ਉਹਦੇ ਪੁਤਲੇ ਫੂਕਣੇ ਆ ਬੈਂਚ ਦੇ। ਉਹ ਅੱਜ ਪੁਤਲੇ ਜਿਹੜੇ ਆ ਐਸਕੇਐਮ ਦੇ ਸੱਦੇ ਦੇ ਉੱਤੇ ਫੂਕੇ ਗਏ ਆ। ਔਰ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ, ਜਿਸ ਢੰਗ ਦੇ ਨਾਲ ਮੋਦੀ ਸਰਕਾਰ ਦੇਸ਼ ਨੂੰ ਫਿਰਕੂ ਫਾਸ਼ੀ ਲੀਹਾਂ ਤੇ ਲਿਜਾ ਕੇ ਵੱਡੀ ਭਰਾਮਾਰ ਲੜਾਈ ਜਿਹੜੀ ਆ ਇੱਕ ਤਿਆਰ ਕਰ ਰਹੀ ਆ, ਉਹ ਆਉਣੇ ਵਾਲੇ ਕੱਲ੍ਹ ਲਈ ਖਾਸ ਕਰਕੇ ਛੋਟੇ ਲੋਕਾਂ ਲਈ, ਰੇਹੜੀ ਫੜੀ ਵਾਲਿਆਂ ਲਈ, ਗਰੀਬਾਂ ਲਈ, ਮਜ਼ਦੂਰਾਂ ਲਈ, ਕਿਸਾਨਾਂ ਲਈ ਬਹੁਤ ਖਤਰਨਾਕ ਮੋੜ ਦੇ ਉੱਤੇ ਉਹ ਦੇਸ਼ ਨੂੰ ਲਿਜਾ ਰਹੇ ਨੇ। ਅਜੇ ਤੱਕ ਸੰਨ ਸੰਤਾਲੀ ਨਹੀਂ ਭੁੱਲਿਆ। ਔਰ ਲਗਾਤਾਰ ਦੇਖਿਆ ਜਾਵੇ ਕਿ ਘੱਟ ਗਿਣਤੀ ਮੁਸਲਮਾਨਾਂ ਦੇ ਉੱਤੇ ਉਹਨਾਂ ਦੀ ਇਹ ਗਿਰਜੇ, ਮਸਜਿਦਾਂ ਤੇ ਉਹਨਾਂ ਦੇ ਮਦਰਸੇ ਜਿਹੜੇ ਨੇ ਉਹ ਢਾਏ ਜਾ ਰਹੇ ਨੇ। ਇਸੇ ਢੰਗ ਦੇ ਨਾਲ ਅੱਜ ਜਿਸ ਢੰਗ ਦੇ ਨਾਲ ਕਲਕੱਤੇ ਦੇ ਵਿੱਚ ਇੱਕ ਆਈਪੀਐਸ ਅਫਸਰ ਨੂੰ ਖਾਲਿਸਤਾਨੀ ਦੱਸਿਆ ਗਿਆ, ਤੇ ਇੱਕ ਵੱਡੀ ਗੱਲ ਹੈ ਕਿ ਇੱਕ ਆਈਪੀਐਸ ਅਫਸਰ ਜਿਹੜਾ ਇੰਡੀਅਨ ਕੇਡਰ ਦਾ ਅਫਸਰ ਹੈ, ਉਹਨੂੰ ਬੀਜੇਪੀ ਦੇ ਐਮਐਲਏ ਨੂੰ ਖਾਲਿਸਤਾਨੀ ਦੱਸਣਾ, ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਖਾਸ ਕਰਕੇ ਬੀਜੇਪੀ ਦੀ ਸਰਕਾਰ ਜਿਹੜੀ ਹੈ, ਇੱਕ ਜਮਾਤ ਦੇ, ਮਜ਼ਦੂਰ ਜਮਾਤ ਦੇ, ਕਿਸਾਨਾਂ ਦੇ, ਛੋਟੀ ਰੇਹੜੀ ਫੜੀ ਆ ਤੇ ਛੋਟੇ ਦੁਕਾਨਦਾਰਾਂ ਦੇ ਵਿਰੋਧ 'ਚ ਆ। ਅਸੀਂ ਅੱਜ ਦੁਕਾਨਾਂ 'ਚ ਖੜੇ ਆ, ਦੱਸ ਦੇਣਾ ਚਾਹੁੰਦੇ ਆ ਕਿ ਆਉਣੇ ਵਾਲੇ ਕੱਲ ਨੂੰ ਵੱਡੀ ਪੱਧਰ ਦੇ ਉੱਤੇ ਆਹ ਦੁਕਾਨਾਂ ਦਾ ਸਗੇਲਾ ਸਗੂਲਾ ਹੋਣਾ, ਕਿਉਂਕਿ ਸਾਰਾ ਕੁਝ ਜਿਹੜਾ ਉਹ ਮੌਲਾਂ 'ਚ ਜਾ ਰਿਹਾ। ਇਸ ਕਰਕੇ ਇਹ ਲੜਾਈ ਇਕੱਲੀ ਕਿਸਾਨਾਂ ਦੀ ਨਹੀਂ, ਮਜ਼ਦੂਰਾਂ ਦੀ ਨਹੀਂ, ਇਹ ਲੜਾਈ ਮੁਲਾਜ਼ਮਾਂ ਦੀ ਵੀ ਆ, ਇੱਥੋਂ ਦੇ ਮਿਹਨਤਕਸ਼ ਖਿੱਤਿਆਂ ਦੀ ਲੜਾਈ ਆ। ਇਸ ਕਰਕੇ ਅਸੀਂ ਅੱਜ ਐਸਕੇਐਮ ਦੇ ਸੱਦੇ ਦੇ ਉੱਤੇ ਸਾਰੇ ਲੋਕਾਂ ਨੂੰ ਸੱਦਾ ਦਿੰਦੇ ਆ ਕਿ ਇਸ ਫਿਰਕੂ ਫਾਸ਼ੀ ਟੋਲੇ ਨੂੰ ਭਾਜ ਦੇਣ ਲਈ ਜੇ ਤੁਸੀਂ ਨਾ ਅੱਗੇ ਆਏ ਤਾਂ ਬਿਲਕੁਲ ਸਾਫ਼ ਆ ਕਿ ਆਉਣੇ ਵਾਲੇ ਦਿਨਾਂ 'ਚ ਇੱਕ ਸੰਤਾਲੀ ਜਿਹੜਾ ਹੋਰ ਸਿਰ ਦਿੱਤਾ ਜਾਊਗਾ। ਧੰਨਵਾਦ।
ਦੇਖੋ, ਜਿਹੜਾ ਉਹਨਾਂ ਨੇ ਇਹ ਐਲਾਨ ਕੀਤਾ ਤੇ ਇਹ ਕਿਹਾ ਸੀ ਪੋਸਟਮਾਰਟਮ ਜਿਹੜਾ ਜੇ ਉਹਦਾ ਬੱਚੇ ਦਾ ਫੈਮਿਲੀ ਮੰਨਦੀ ਆ ਉਹਦਾ ਪੋਸਟਮਾਰਟਮ ਕਰਾਇਆ ਜਾਊਗਾ, ਤਾਂ ਅਸੀਂ ਕੇਸ ਉਹਨੂੰ ਦੇਖ ਕੇ ਕੇਸ ਦਰਜ ਕਰਾਂਗੇ। ਇਹ ਸਵਾਗਤਯੋਗ ਗੱਲ ਵਾ, ਪਰ ਅਸੀਂ ਹਰ ਗੱਲ ਦਾ ਵਿਰੋਧ ਨਹੀਂ ਕਰਨਾ ਹੁੰਦਾ ਸਰਕਾਰ ਦਾ। ਜਿਹੜੀ ਗੱਲ ਉਹ ਚੰਗੀ ਕਰ ਰਹੇ ਆ ਉਹਦਾ ਮਤਲਬ ਅਸੀਂ ਉਹ ਉਹਦੀ ਸਿਫਤ ਕਰਦੇ ਆ, ਤੇ ਜਿਹੜਾ ਕੁਝ ਉਹਨਾਂ ਨੇ ਗਲਤ ਕੀਤਾ, ਉਹਨਾਂ ਨੂੰ ਇੱਥੇ ਵੜਨ ਦਿੱਤਾ, ਉਹਦੇ ਅਸੀਂ ਨਿੰਦਿਆ ਕਰਦੇ ਆ। ਕਿਉਂਕਿ ਜਿਹੜਾ ਵੀ ਕੋਈ ਸਾਡੀ ਸਪੋਰਟ ਦੇ ਵਿੱਚ ਇੱਕ ਕਦਮ ਵੀ ਪੱਟਦਾ, ਉਹ ਸਾਡੇ ਲਈ ਸਵਾਗਤਯੋਗ ਗੱਲ ਵਾ। ਉਹ
ਅੱਗੇ ਕੀ ਰਣਨੀਤੀ ਰਹੂਗੀ?
ਅੱਗੇ ਸਾਡੀ ਰਣਨੀਤੀ, ਸੰਯੁਕਤ ਕਿਸਾਨ ਮੋਰਚਾ ਇੰਡੀਆ ਨੇ ਜਿਹੜੀ ਰਣਨੀਤੀ ਬਣਾਈ ਆ, ਛੱਬੀ ਤਰੀਕ ਨੂੰ ਆ ਜਿਹੜੀ ਛੱਬੀ ਆ ਰਹੀ ਆ, ਇਹਦੇ ਵਿੱਚ ਦਿੱਲੀ ਵੱਲ ਨੂੰ ਅਸੀਂ ਟਰੈਕਟਰ ਮਾਰਚ ਕਰਨਾ, ਉਹ ਸੰਕੇਤਕ ਮਾਰਚ ਹੋਊਗਾ। ਤੇ ਜਿੱਦਾਂ ਸਾਡਾ ਸੰਭਾਵਨਾ ਆ, ਅਸੀਂ ਮਨੀਲਾ ਪੈਲਸ ਜਾਂ ਪੱਪੂ ਦੇ ਢਾਬੇ ਦੇ ਉੱਤੇ ਟਰੈਕਟਰਾਂ ਦੀ ਲਾਈਨ ਲਾ ਕੇ ਉਧਰ ਨੂੰ ਫਗਵਾੜੇ ਵੱਲ ਨੂੰ ਤੁਰਾਂਗੇ ਤੇ ਉੱਥੇ ਉਹ ਟਰੈਕਟਰ ਜਿਹੜੇ ਆ ਦੋ ਘੰਟੇ ਖੜੇ ਰਹਿਣਗੇ। ਇਹ ਦੱਸਣਾ ਚਾਹੁੰਦੇ ਕਿ ਇਹ ਸਾਰੇ ਟਰੈਕਟਰ ਜਿਹੜੇ ਆ ਇਹ ਦਿੱਲੀ ਨੂੰ ਜਾਣ ਲਈ ਤਿਆਰ ਖੜੇ ਆ। ਉਹ ਤੋਂ ਬਾਅਦ ਇੱਕ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਸਾਡੀ ਮਹਾਪੰਚਾਇਤ ਹੋ ਰਹੀ ਆ ਮਾਰਚ ਦੇ ਵਿੱਚ, ਸ਼ਾਇਦ ਉਹਦੀ ਸੋਲਾਂ ਮਾਰਚ ਦੀ ਡੇਟ ਵਾ, ਉਹਦੇ ਵਿੱਚ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਵਾਂਗੇ ਤਾਂ ਕਿ ਜਿਹੜਾ ਪ੍ਰੈਸ਼ਰ ਵਾ ਉਹ ਸਰਕਾਰ ਦੇ ਉੱਤੇ ਪਾਇਆ ਜਾ ਸਕੇ ਤੇ ਆਪਣੀਆਂ ਜਿਹੜੀਆਂ ਮੰਗਾਂ ਆ ਉਹ ਮਨਵਾਈਆਂ ਜਾ ਸਕਣ।